ਹਰਿਆਣੇ ਦੇ ਵਿੱਚ ਚੋਣਾਂ ਨੇ ਵਿਧਾਨ ਸਭਾ ਦੀਆਂ, ਤਾਂ ਕੁਝ ਹੀ ਸਮਾਂ ਬਾਕੀ ਆ। ਇਸ ਤੋਂ ਪਹਿਲਾਂ ਵੋਟਰਾਂ ਨੂੰ ਲੁਭਾਉਣ ਵਾਸਤੇ, ਵੋਟਰਾਂ ਨੂੰ ਆਪਣੇ ਹੱਕ ਦੇ ਵਿੱਚ ਕਰਨ ਲਈ ਵੱਡੇ ਵੱਡੇ ਜਿਹੜੇ ਦਾਅਵੇ, ਵੱਡੇ ਵੱਡੇ ਐਲਾਨ ਕੀਤੇ ਜਾ ਰਹੇ ਨੇ। ਤੇ ਇੱਕ JJP ਦੇ ਲੀਡਰ ਨੇ ਦਿਗਵਿਜੇ ਚੌਟਾਲਾ, ਉਹਨਾਂ ਨੇ ਕੀ ਕੀਤਾ ਹੈ? ਕਹਿੰਦੇ ਕਿ Dabwali ਦੇ ਵਿੱਚ ਅਸੀਂ Sidhu Moose Wala ਦਾ ਬੁੱਤ ਲਾਵਾਂਗੇ। ਇਹਦੇ ਵਾਸਤੇ ਕਹਿੰਦੇ Balkaur Singh ਹੋਰਾਂ ਨਾਲ ਸਾਡੀ ਗੱਲ ਹੋ ਗਈ ਹੈ, ਇਜਾਜ਼ਤ ਮਿਲ ਗਈ ਹੈ ਤੇ ਦੋ ਮਹੀਨਿਆਂ ਦੇ ਵਿੱਚ ਬੁੱਤ ਬਣ ਕੇ ਤਿਆਰ ਹੋ ਜਾਊਗਾ ਤੇ ਉਹਦਾ ਉਦਘਾਟਨ ਵੀ Sidhu Moose Wala ਦੇ ਪਿਤਾ Balkaur Singh ਕਰਨਗੇ। ਪਰ ਇਹਨੂੰ ਲੈ ਕੇ ਚਰਚਾ ਇਹ ਹੈ ਕਿ ਅਜੇ ਤੱਕ ਜਗ੍ਹਾ ਨਹੀਂ ਦੇਖੀ ਗਈ, ਜਗ੍ਹਾ ਦੀ ਨਿਸ਼ਾਨਦੇਹੀ ਨਹੀਂ ਕੀਤੀ ਗਈ ਜਿੱਥੇ ਬੁੱਤ ਲੱਗਣਾ ਹੈ। ਤੇ ਦੂਜੇ ਪਾਸੇ ਇਹ ਜਿਹੜੀ ਸੀਟ ਆ Dabwali ਵਾਲੀ ਵਿਧਾਨ ਸਭਾ ਦੀ, ਇਹ ਕਾਫੀ ਚਰਚਾ ਦੇ ਵਿੱਚ ਰਹਿੰਦੀ ਹੈ ਕਿਉਂਕਿ ਚੌਟਾਲਾ ਪਰਿਵਾਰ ਹੀ ਇਹਦੇ ਉੱਤੇ ਚੋਣਾਂ ਲੜਦਾ ਹੈ। ਚਾਰ ਪਾਰਟੀਆਂ ਵੱਲੋਂ, ਚਾਰ ਧਿਰਾਂ ਵੱਲੋਂ ਸਾਰੇ ਇਕੱਠੇ ਹੋ ਜਾਂਦੇ ਨੇ। ਜਿਵੇਂ ਗੱਲ ਕੀਤੀ ਜਾਵੇ ਕਾਂਤਾ ਚੌਟਾਲਾ ਦੀ, ਜੋ ਅਭੇ ਚੌਟਾਲਾ ਦੀ ਧਰਮ ਪਤਨੀ ਹੈ, ਤਾਂ ਉਹ ਕਹਿੰਦੇ ਜੀ ਇਨੈਲੋ ਵੱਲੋਂ ਦਾਅਵੇਦਾਰ ਨੇ ਟਿਕਟ ਦੇ, ਤੇ ਅਦਿੱਤਿਆ ਚੌਟਾਲਾ ਬੀਜੇਪੀ ਵੱਲੋਂ, ਤੇ ਇਸ ਤੋਂ ਇਲਾਵਾ ਅਮਿਤ ਸਿਹਾਗ ਕਾਂਗਰਸ ਵੱਲੋਂ ਤੇ ਦਿਗਵਿਜੇ ਚੌਟਾਲਾ ਖੁਦ JJP ਵੱਲੋਂ ਚੋਣ ਲੜਨ ਦੇ ਚਾਹਵਾਨ ਨੇ। ਇਸੇ ਕਰਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਵੋਟ ਉੱਥੇ ਦੋਵੇਂ ਤਰ੍ਹਾਂ ਦੀ ਹੈ, ਥੋੜੀ ਜੀ ਪੰਜਾਬੀ ਵੋਟ ਵੀ ਹੈ, ਥੋੜੀ ਜੀ ਬਾਗੜੀ ਜੇ ਕਹਿ ਦਿੰਦੇ ਨੇ ਉਹ ਵੀ ਵੋਟ ਹੈਗੀ ਆ। ਤਾਂ ਇਹ ਜਿਹੜਾ ਇਹਨਾਂ ਦਾ ਰਿਸ਼ਤਾ, ਜਿਹੜੇ ਦਿਗਵਿਜੇ ਚੌਟਾਲਾ ਨੇ ਉਹ ਅਜੇ ਚੌਟਾਲਾ ਦੇ ਛੋਟੇ ਬੇਟੇ ਨੇ ਤੇ ਦੇਵੀ ਲਾਲ ਦੇ ਪੜਪੋਤਰੇ ਨੇ। ਦੂਜੇ ਪਾਸੇ ਜਿਹੜੇ ਅਦਿੱਤਿਆ ਚੌਟਾਲਾ ਨੇ ਉਹ ਤਾਊ ਦੇਵੀ ਲਾਲ ਦਾ ਪੋਤਰਾ ਹੈ ਤੇ ਡਾਕਟਰ ਕੇਵੀ ਸਿੰਘ ਦੇਵੀ ਲਾਲ ਦੇ ਭਤੀਜੇ ਸੀਗੇ ਤੇ ਉਹਨਾਂ ਦਾ ਬੇਟਾ ਅਮਿਤ ਸਿਹਾਗ ਕਾਂਗਰਸ ਵੱਲੋਂ ਮੌਜੂਦਾ ਵਿਧਾਇਕ ਵੀ ਹੈ। ਕਾਂਤਾ ਚੌਟਾਲਾ ਦੇਵੀ ਲਾਲ ਦੀ ਪੁੱਤਰ ਪੁੱਤਰ ਬਹੂ ਲੱਗਦੀ, ਮਤਲਬ ਪੋਤ ਨੂੰ ਆ। ਤੇ ਇਸੇ ਤਰ੍ਹਾਂ ਵੀ ਕਹਿੰਦੇ ਵੀ ਜਿਹੜੀਆਂ ਇਹ ਆਪਸ ਦੇ ਵਿੱਚ ਰਿਸ਼ਤੇਦਾਰੀਆਂ ਨੇ, ਸਿਆਸਤ ਨੇ ਉਹਨਾਂ ਦੇ ਵਿੱਚ ਵੀ ਕੰਪੀਟੀਸ਼ਨ, ਮੁਕਾਬਲੇ ਦੀ ਭਾਵਨਾ ਪੈਦਾ ਕਰ ਦਿੱਤੀ ਹੈ।
ਪੰਜਾਬੀ ਦੀ ਕਹਾਵਤ ਹੈ ਵੀ ਜੱਟ ਜੱਟਾਂ ਦੇ ਸਾਲੇ ਵਿੱਚੇ ਘਾਲੇ ਮਾਲੇ।
ਹੂੰ
ਉੱਥੇ ਚੌਟਾਲਿਆਂ ਦਾ ਇਹ ਸਾਰਾ ਕੁਝ ਚੱਲਦਾ। ਚੌਟਾਲਾ ਪਿੰਡ ਵੀ ਹੈ, ਉਹਦੇ ਨਾਲ ਨਾਲ ਇਹ ਚੌਟਾਲਾ ਪਰਿਵਾਰ ਜਿਹੜਾ ਦੇਵੀ ਲਾਲ ਦਾ ਪਰਿਵਾਰ ਸੀ, ਉਹਦੀਆਂ ਸ਼ਾਖਾਵਾਂ ਬਹੁਤ ਜ਼ਿਆਦਾ ਬਣ ਗਈਆਂ।
ਹੂੰ ਹੂੰ
ਇਹਨਾਂ ਨੇ ਫਿਰ ਉੱਥੇ ਫੈਸਲਾ ਕਰ ਲਿਆ, ਕੋਈ ਕਾਂਗਰਸ 'ਚ ਹੈ, ਕੋਈ ਇਨੈਲੋ 'ਚ ਹੈ, ਕੋਈ JJP 'ਚ ਹੈ।
ਹੂੰ ਜੀ।
ਭਾਵ ਕੋਈ ਦੇਖ ਲਓ ਉਹਦੇ ਨਾਂ ਦੇ ਨਾਲ ਚੌਟਾਲਾ ਹੀ ਲੱਗਿਆ ਹੋਏਗਾ।
ਹੂੰ
ਸੋ ਇਹ ਇੱਕ ਸਿਆਸੀ ਪੱਖ ਹੈ। ਜੇ ਤੁਸੀਂ ਜਾਓ ਇੱਥੇ, ਮੈਨੂੰ ਪੰਜਾਬ ਆ ਜਿਹੜਾ, ਉਹ ਜਿਹੜਾ ਬਾਰਡਰ ਹੈ ਨਾ ਉਹਨਾਂ ਦਾ ਹਰਿਆਣੇ ਦਾ, Dabwali ਦੇ ਕੋਲ ਜਾ ਕੇ ਉਦੋਂ ਗਾਹਾਂ ਸਾਰਾ ਅੱਧਾ ਕਿਲੋਮੀਟਰ ਹੈ। ਚੰਡੀਗੜ੍ਹ ਤੋਂ ਲੈ ਕੇ ਲਗਭਗ ਪੌਣੇ ਤਿੰਨ ਸੌ ਕਿਲੋਮੀਟਰ ਪੰਜਾਬ 'ਚ ਜਾਂਦੇ ਆ।
ਹੂੰ
ਤਕਰੀਬਨ ਤਕਰੀਬਨ Dabwali ਹੋਇਆ, ਸਿਰਸਾ ਹੋਇਆ, ਫਤਿਹਾਬਾਦ, ਗੂਲਾ ਚੀਕਾ, ਇਹ ਸਾਰੇ ਉਹ ਏਰੀਏ ਨੇ ਜਿਹੜੇ ਮਿਕਸ ਨੇ। ਪੰਜਾਬੀ ਬਹੁਤ ਵਧੀਆ ਬੋਲਦੇ ਆ ਤੇ ਚੰਗੀ ਤਰ੍ਹਾਂ ਸਮਝਦੇ ਵੀ ਹੈ।
ਜਿਹੜਾ Dabwali ਦਾ ਇੱਕ ਅੱਡਾ ਹੈ ਰੇਲਵੇ ਲਾਈਨ ਦੇ ਪਰਲੇ ਪਾਸੇ ਲੰਬੀ ਵਾਲੇ ਪਾਸੇ ਨੂੰ, ਉਹ ਪੰਜਾਬ 'ਚ ਹੈ, ਤੇ ਜਿਹੜਾ ਬੱਸ ਅੱਡਾ ਇਧਰੋਂ ਆਪਾਂ ਜੇ ਬਠਿੰਡੇ ਵਾਲੇ ਪਾਸੋਂ ਜਾਈਏ, Dabwali 'ਚ ਐਂਟਰ ਕਰਦੇ ਆ, ਸਿੱਧਾ ਜਾ ਕੇ ਸੱਜੇ ਪਾਸੇ ਬੱਸ ਅੱਡਾ, ਉਹ ਹਰਿਆਣੇ 'ਚ ਹੈ। ਸੋ ਕਿਉਂਕਿ ਹਰਿਆਣੇ ਦੀ ਗੱਲ ਹੈ, ਇਸ ਕਰਕੇ ਜਿਹੜੀ ਜਗ੍ਹਾ ਹੈ ਉਹ ਤਾਂ ਫਿਰ ਹਰਿਆਣੇ ਵਾਲੇ ਪਾਸੇ ਹੀ ਹੋਊਗੀ। ਉਸ ਪਾਸੇ ਵੱਲ ਇੱਕ ਚੀਜ਼ ਹੋਰ ਹੈ ਧਰਮਿੰਦਰ ਜੀ, ਉੱਥੇ ਨਾਲ ਹੀ ਅਬੂਬ ਸ਼ਹਿਰ ਹੈ,
ਹੂੰ
ਉੱਥੇ ਇਹਨਾਂ ਦਾ ਬਹੁਤ ਬੋਲਬਾਲਾ ਹੈ। ਤੇ ਜੇ ਇਹਨਾਂ ਨੇ ਬੁੱਤ ਲਾਉਣਾ ਹੈ, ਜਿਹੜਾ ਵੀ ਸੱਜਣ ਲਾਉਣਾ ਚਾਹੁੰਦਾ ਹੈ ਉਹ ਆਪਣੇ ਜ਼ਮੀਨ 'ਚ ਲਵਾਏਗਾ। ਸਰਕਾਰ ਤਾਂ ਇਹਨਾਂ ਦੀ ਉੱਥੇ ਹੈ ਨਹੀਂ ਕਿ ਇਹਨਾਂ ਨੂੰ ਸਰਕਾਰੀ ਜ਼ਮੀਨ ਮਿਲ ਜਾਵੇ, ਉਹ ਤਾਂ ਭਾਰਤੀ ਜਨਤਾ ਪਾਰਟੀ ਦੇ ਨਾਇਬ ਸਿੰਘ ਸੈਣੀ ਨੇ। ਸੋ ਕਹਿੰਦੇ ਅਜੇ ਅਸੀਂ ਜਗ੍ਹਾ ਸਿਲੈਕਟ ਕਰਨੀ ਹੈ। ਜੇ ਦੇਵੀ ਲਾਲ ਦਾ ਬੁੱਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਲੋਟ 'ਚ ਲੈ ਲਿਆ ਕੇ ਲਾ ਸਕਦੇ ਆ, ਉੱਥੇ ਇਹ ਆਪਣੇ ਖੇਤਰ ਚ ਲਾਉਂਦੇ ਆ ਜਾਂ ਨਹੀਂ ਲਾਉਂਦੇ, ਇਹਨਾਂ ਤੇ ਨਿਰਭਰ ਕਰਦਾ ਹੈ। ਮਾਮਲਾ ਸਾਰਾ ਸਿਆਸਤ ਨਾਲ ਜੁੜਿਆ ਹੋਇਆ ਹੈ। ਉਹ ਕਹਿੰਦੇ ਕਿ ਸਾਨੂੰ ਜਿਹੜੇ Balkaur Singh ਹੋਰੀ ਨੇ ਉਹਨਾਂ ਨੇ ਆਗਿਆ ਦੇਤੀ ਹੈ, ਉਹਦਾ ਘੁੰਡ ਚਕਾਈ ਵੀ ਉਹੀ ਕਰਨਗੇ। Balkaur Singh ਹੋਰੀ ਕਿਉਂ ਨਾ ਕਰਨ? ਉਹਨਾਂ ਦੇ ਪੁੱਤ ਦੀ ਮਸ਼ਹੂਰੀ ਇੱਕ ਗੁਆਂਢੀ ਰਾਜ ਦੇ ਵਿੱਚ ਵੀ ਹੁੰਦੀ ਹੈ। ਜਦੋਂ ਤੱਕ ਰਾਜ ਰਹੇਗਾ, ਜਦੋਂ ਤੱਕ ਦੁਨੀਆ ਰਹੇਗੀ, ਤਾਂ ਸਿੱਧੂ ਮੂਸੇਵਾਲੇ ਦਾ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ ਬੁੱਤ ਉੱਥੇ ਦਿਸੇਗਾ। ਉਹਦੇ ਤੋਂ ਲੋਕਾਂ ਨੂੰ ਪਤਾ ਲੱਗੇਗਾ ਕਿ Sidhu Moose Wala ਅੰਤਰਰਾਸ਼ਟਰੀ ਪੱਧਰ ਦੀ ਇੱਕ ਬਹੁਤ ਵੱਡੀ ਸ਼ਖਸੀਅਤ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।